ਜੀ ਉਮੀਦ ਕਰਦਾ ਹੈ ਸਾਰੇ ਮੇਰੇ ਹਣਕਾ ਨੂੰ ਅਸੀਂ ਰਾਜੀ ਖੁਸ਼ੀ ਹੋਣਗੇ ਚੜ੍ਹਦੀ ਕਲਾ ਵਿੱਚ ਹੋਣਗੇ ਜਦੋਂ ਦੀ ਸਾਡੀ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਹੈ ਵਿਰੋਧੀ ਪਾਰਟੀਆਂ ਦੇ ਪੈਰਾਂ ਦੇ ਥੱਲੇ ਜ਼ਮੀਨ ਖਿਸਕੀ ਹੈ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਵੇ ਆ ਕੁਝ ਦਿਨ ਪਹਿਲਾਂ ਮੈਂ ਬਾਹਰ ਗਿਆ ਹੋਇਆ ਸੀ ਅੱਜ ਹੀ ਵਾਪਸ ਆਇਆ ਮੈਨੂੰ ਪਤਾ ਲੱਗਾ ਕਿ ਮੇਰੇ ਹਲਕੇ ਦੇ ਵਿੱਚ ਜਿਹੜੇ ਮੇਰੇ ਵਿਰੋਧੀ ਨੇ ਐਕਸਐਮਐਲ ਲਈ ਸਤਕਾਰਯੋਗ ਸਰਜੀਵ ਸਿੰਘ ਜੀ ਲੋਹੜ ਉਹਨਾਂ ਦੇ ਜਿਹੜੇ ਭਰਾਤਾ ਨੇ ਅਕਬਾਲ ਸਿੰਘ ਜਿਹੜੇ ਕਿ ਯੂਐਸਏ ਰਹਿੰਦੇ ਨੇ ਉਹਨਾਂ ਨੇ ਕਿਸੇ ਆਪ ਦੇ ਚਮਚਾ ਤੋਂ ਵੀਡੀਓ ਭਵਾਈ ਹੈ ਕਿ ਜਿਹੜੇ ਹਲਕਾ ਵਿਧਾਇਕ ਨੇ ਉਹਦਾ ਡੋਪ ਟੈਸਟ ਕਰਨਾ ਤੇ ਅਸੀਂ ਜੇ ਡੋਪ ਟੈਸਟ ਸਹੀ ਨਿਕਲਿਆ ਤੇ ਅਸੀਂ ਉਹਨੂੰ ਖੜਾਉਣੇ ਤੋਂ ਦੇ ਮੋਟਰਸਾਈਕਲ ਨਾਲ ਸੰਮਾਨਿਤ ਕਰਾਂਗੇ ਸਹਾਰਾ ਸਾਹਿਬ ਸਾਨੂੰ ਠੀਕ ਹੈ ਤੁਹਾਡੇ ਕੋਲੇ ਪੈਸਾ ਬਹੁਤ ਹੈ ਪਰ ਹਰਕਾ ਧਰਮਗੋੜ ਦੇ ਲੋਕਾਂ ਨੇ ਤੁਹਾਡੇ ਪੈਸੇ ਨੂੰ ਦੋ ਵਾਰ ਨਕਾਰਿਆ ਜਿਹੜਾ ਤੁਹਾਡੇ ਵਿੱਚ ਗਰੂਰ ਆ ਤੁਹਾਡੇ ਪੈਸਿਆਂ ਦਾ ਪੈਸਾ ਕੋਈ ਵੱਡੀ ਚੀਜ਼ ਨਹੀਂ ਮੰਨਦੇ ਸਾਡੇ ਕੋਲੇ ਪੈਸਾ ਨਹੀਂ ਹੈਗਾ ਅਸੀਂ ਤੁਹਾਡੇ ਵਾਂਗੂ ਸਮਗਲੀਆਂ ਨਹੀਂ ਕੀਤੀਆਂ ਅਸੀਂ ਤੁਹਾਡੇ ਵਾਂਗੂ ਸਰਪੰਚੀਆਂ ਪੰਚੀਆਂ ਚੇਅਰਮੈਨੀਆਂ ਨਹੀਂ ਵੇਚੀਆਂ ਅਸੀਂ ਤੁਹਾਡੇ ਨੂੰ ਗਰੰਟੀ ਨਹੀਂ ਖਾਦੀਆਂ ਅਸੀਂ ਤੁਹਾਡੇ ਨੂੰ ਰੇਤਾ ਨਹੀਂ ਵੇਚੀ ਅਸੀਂ ਆਮ ਘਰਾਂ ਦੇ ਧੀਆ ਪੁੱਤ ਸਰਪੰਚ ਬਣਾਏ ਆ ਦੋ ਦੋ ਕਿੱਲੇ ਵਾਲੇ ਅਸੀਂ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਬਣਾਏ ਆ ਸਾਨੂੰ ਆਉਦੇ ਪੈਸੇ ਦੀ ਤੁਹਾਨੂੰ ਸੁਣਾਉਣਾ ਉਹ। ਹਲਕਾ ਧਰਮਗੋੜ ਦਾ ਬੱਚਾ ਬੱਚਾ ਜਾਣਦਾ ਹੈ। ਇਹ ਜਿਹੜਾ ਤੁਸੀਂ ਪੈਸਾ ਬਣਾਇਆ ਕਿਵੇਂ ਬਣਾਇਆ। ਪਿਛਲੇ ਹਫ਼ਤੇ ਪਹਿਲਾਂ ਸਰਪੰਚਾਂ ਨਾਲ ਕਰ ਜਿਆ ਜੇ। ਜਿਹੜੇ ਸਰਪੰਚਾਂ ਤੋਂ ਪੈਸੇ ਲੈ ਕੇ ਤੁਸੀਂ ਉਹਨੂੰ ਸਰਪੰਚੀਆਂ ਦਿੱਤੀਆਂ ਸੀ। ਤੁਹਾਡਾ ਚੜ੍ਹਦੀ ਕਬੂਲ ਤੁਹਾਡੇ ਪਿੰਡ ਆ ਰਹੇ ਆ ਕੱਲ ਨੂੰ 10 ਵਜੇ। ਡੂਪ ਟੈਸਟ ਕਰ ਲਿਆ ਜੇ। ਟੀਮ ਵੀ ਤੁਹਾਡੀ ਹੋਊਗੀ। ਪਿੰਡ ਵੀ ਤੁਹਾਡਾ ਹੋਊਗਾ 10 ਵਜੇ ਪਹੁੰਚੂਗਾ ਆਉਂਦੇ ਡਾਕਟਰਾਂ ਦੀ ਟੀਮ ਸੱਦ ਲਿਆ ਜੇ ਫਿਰ ਮੈਂ ਕਹਾਂ ਜੇ ਵੀ ਇਹ ਆਪਦੀ ਟੀਮ ਲੈ ਕੇ ਆਇਆ ਤੇ ਆਪ ਦਾ ਡੂਪ ਟੈਸਟ ਸਹੀ ਕਰ ਗਿਆ ਤੁਹਾਡੀ ਟੀਮ ਤੋਂ 10 ਵਜੇ ਡੂਪ ਟੈਸਟ ਕਰਾਉਂਗਾ ਭੱਜਿਆ ਜੇ ਨਾ ਆਜ ਆਇਆ ਜੇ ਲੋਗੜ ਪਿੰਡ ਦੇ ਵਿੱਚ